ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਪੌਂਚੇ ਦੇ ਉੱਪਰ ਢਾਲ ਪਾਉਣੀ ਦੱਸਾਂਗੇ ਕਿ ਆਪਾਂ ਜਿਹੜੀ ਪੌਂਚੇ ਦੀ ਸੀਨ ਲਗਾਉਂਦੇ ਹਾਂ, ਆਪਾਂ ਕਿਸ ਤਰੀਕੇ ਨਾਲ ਲਗਾਉਂਦੇ ਹਾਂ। ਤੁਹਾਨੂੰ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਇਹ ਦੱਸਾਂਗੇ ਕਿ ਆਪਾਂ ਕਿਵੇਂ ਪੌਂਚੇ ਦੀ ਜਿਹੜੀ ਉੱਪਰ ਵਾਲੀ ਜਿਹੜੀ ਸੀਨ ਆ, ਉਹ ਆਪਾਂ ਕਿੱਦਾਂ ਲਗਾਉਂਦੇ। ਸਲਵਾਰ ਆਪਾਂ ਜਿਹੜੀ ਸਟਿਚ ਕਰ ਲਈ ਹੋਈ ਸੀ ਤੇ ਹੁਣ ਆਪਾਂ ਜਿਹੜੀ ਪੌਂਚੇ ਦੀ ਜਿਹੜੀ ਆ ਪੌਂਚੇ ਦੀ ਮੋਰੀ ਵਾਲੀ ਆਪਾਂ ਸਿਲਾਈ ਲਗਾਉਣੀ ਆ। ਤੇ ਆਪਾਂ ਜਿਹੜੀ ਸਿਲਾਈ ਹੁੰਦੀ ਆ, ਆਪਾਂ ਨਾਰਮਲ ਤਰੀਕੇ ਨਾਲ ਲਗਾ ਦਿੰਦੇ ਹਾਂ ਆਪਣੀ। ਬਾਅਦ 'ਚੋਂ ਆਪਾਂ ਜੋ ਸਲਵਾਰ ਵੇਅਰ ਕਰਦੇ ਹਾਂ ਤੇ ਆਪਣੀ ਜਿਹੜੀ ਆ ਉਹ ਬਾਹਰਲੀ ਸਾਈਡ ਤੋਂ ਆਪਣਾ ਜਿਹੜੀ ਹੁੰਦੀ ਆ ਉੱਠਣ ਲੱਗ ਪੈਂਦੇ ਪੌਂਚਾ ਆਪਣਾ, ਤੇ ਜਾਂ ਆਪਣਾ ਅੰਦਰਲੀ ਸਾਈਡ ਦੇ ਵਿੱਚ ਆਪਣੀ ਸਲਵਾਰ ਘੁੰਮਣ ਲੱਗ ਪੈਂਦੀ ਆ। ਤੇ ਉਹਦਾ ਕਾਰਨ ਇਹੀ ਹੁੰਦਾ ਹੈ ਕਿ ਆਪਾਂ ਜਿਹੜੀ ਸਿਲਾਈ ਆ ਪਰਫੈਕਟ ਸਿਲਾਈ ਆਪਾਂ ਨਹੀਂ ਲਗਾਉਂਦੇ, ਆਪਾਂ ਸ਼ੇਪ ਉਹਦੀ ਸਹੀ ਨਹੀਂ ਦਿੰਦੇ। ਜਿਸ ਤਰ੍ਹਾਂ ਆਪਾਂ ਪੌਂਚਾ, ਤੁਸੀਂ ਜਿੰਨਾ ਵੀ ਇੰਚ ਦਾ ਪੌਂਚਾ ਵੇਅਰ ਕਰਨਾ, ਤੁਸੀਂ ਉਸ 'ਤੇ ਨਿਸ਼ਾਨ ਲਗਾ ਲੈਣਾ ਵਾ ਤੇ 1 ਇੰਚ ਦਾ ਤੁਸੀਂ ਉੱਪਰ ਗੈਪ ਰੱਖਣਾ ਵਾ, ਜ਼ਿਆਦਾ ਘੱਟ ਨਹੀਂ ਕਰਨਾ। ਵੱਧ ਕਰ ਸਕਦੇ ਹੋ, ਘੱਟ ਨਹੀਂ ਕਰਨਾ। ਤੇ ਆਪਾਂ ਜਿਹੜਾ ਨਿਸ਼ਾਨ ਲਗਾਇਆ ਸੀ, ਆਪਾਂ ਨੀਚੋਂ 6 ਇੰਚ ਰੱਖਿਆ, ਉੱਪਰ ਆਪਾਂ 7 ਇੰਚ ਰੱਖਿਆ, 1 ਇੰਚ ਦਾ ਹੀ ਆਪਾਂ ਗੈਪ ਰੱਖਿਆ ਹੋਇਆ ਵਾ। ਤੇ ਇਹ ਨਿਸ਼ਾਨ ਨੂੰ ਆਪਾਂ ਤਿਰਛਾ ਮਿਲਾ ਦੇਣਾ ਵਾ ਇਸ ਤਰੀਕੇ ਨਾਲ। ਤੁਹਾਨੂੰ ਮੈਂ ਦੱਸਦੀ ਹਾਂ, ਇਸ ਤਰੀਕੇ ਨਾਲ ਆਪਾਂ ਮਿਲਾ ਦੇਣਾ ਤੇ ਉੱਪਰੋਂ ਹੀ ਆਪਾਂ ਇੰਚ ਟੇਪ ਨੂੰ ਇਸ ਤਰ੍ਹਾਂ ਤਿਰਛਾ ਰੱਖ ਕੇ ਤੇ ਆਪਾਂ ਜਿਹੜੀ ਨਿਸ਼ਾਨ ਲਗਾ ਲੈਣੇ ਆ। ਇਸ ਤਰੀਕੇ ਨਾਲ ਆਪਾਂ ਢਾਲ ਦੇਣੀ ਆ। ਤੇ ਆਪਾਂ ਢਾਲ ਦੇਣ ਲੱਗੇ ਇਹ ਗਲਤੀ ਕਰਦੇ ਹਾਂ ਕਿ ਆਪਾਂ ਸਿੰਪਲ ਇੰਚੀ ਟੇਪ ਨਾਲ ਆਪਾਂ ਨੀਚੇ ਨਿਸ਼ਾਨ ਲਗਾ ਲੈਣੇ, ਉੱਪਰ ਆਪਾਂ ਨਿਸ਼ਾਨ ਨਹੀਂ ਲਗਾਉਂਦੇ। ਉਹ ਵੈਸੇ ਆਪਾਂ ਚੌਕ ਦੇ ਨਾਲ ਨਿਸ਼ਾਨ ਲਗਾ ਦਿੰਦੇ ਹਾਂ ਤੇ ਬਾਅਦ ਵਿੱਚ ਆਪਣੀ ਜਿਹੜੀ ਸਲਵਾਰ ਦੀ ਫਿਟਿੰਗ ਆ, ਨੀਚੇ ਵਾਲੇ ਪੌਂਚੇ ਦੀ ਫਿਟਿੰਗ ਜਿਹੜੀ ਉਹ ਨਹੀਂ ਆਉਂਦੀ ਵਧੀਆ ਤੇ ਆਪਣਾ ਜਿਹੜਾ ਉੱਪਰਲਾ ਪੌਂਚਾ ਉੱਠਣ ਲੱਗ ਪੈਂਦਾ। ਉਹਦਾ ਕਾਰਨ ਬਸ ਇਹੀ ਹੁੰਦਾ ਹੈ। ਜਿਸ ਤਰ੍ਹਾਂ ਤੁਹਾਨੂੰ ਹੁਣ ਮੈਂ ਵੀਡੀਓ ਦੇ ਵਿੱਚ ਦੱਸਦੀ ਹਾਂ, ਜਦੋਂ ਆਪਣਾ ਪੌਂਚਾ ਨੀਚੋਂ 6 ਇੰਚ ਤੇ ਆਪਾਂ ਉੱਪਰੋਂ 6.5 ਇੰਚ ਰੱਖਦੇ ਨੇ, ਅੰਦਾਜ਼ੇ ਨਾਲ ਹੀ ਆਪਾਂ ਨਿਸ਼ਾਨ ਲਗਾਉਣ ਤੋਂ ਬਿਨਾਂ ਹੀ ਆਪਾਂ ਅੰਦਾਜ਼ੇ ਨਾਲ ਇਸ ਤਰੀਕੇ ਨਾਲ ਦੀ ਢਾਲ ਦੇ ਦਿੰਦੇ ਹਾਂ। ਤੇ ਉਹ ਆਪਣੀ ਢਾਲ ਦੇਣ ਵੇਲੇ ਹੀ ਆਪਣੀ ਜਿਹੜੀ ਗਲਤੀ ਹੋ ਜਾਂਦੀ ਹੈ ਕਿ ਆਪਾਂ ਮੋਰੀ ਦੇ ਜਿਹੜੇ ਨਿਸ਼ਾਨ ਆ, ਆਪਾਂ ਸਹੀ ਤਰੀਕੇ ਨਾਲ ਲਗਾਉਣੇ ਆ। ਇਸ ਤਰੀਕੇ ਨਾਲ ਤੁਸੀਂ ਨਹੀਂ ਲਗਾਉਣੇ। ਇਸ ਤਰੀਕੇ ਨਾਲ ਜਿਹੜੀ ਆਪਣੀ ਸਲਵਾਰ ਆ, ਜਦੋਂ ਆਪਾਂ ਪ੍ਰੈਸ ਕਰਾਂਗੇ, ਆਪਣੇ ਅੰਦਰ ਇਕੱਠੀ ਜਿਹੀ ਹੋਣ ਲੱਗ ਪੈਂਦੀ ਹੈ ਤੇ ਉਹ ਆਪਣੀ ਚੰਗੀ ਨਹੀਂ ਲੱਗਦੀ। ਤੁਸੀਂ ਇਸ ਤਰੀਕੇ ਨਾਲ ਢਾਲ ਜਿਹੜੀ ਆ ਨਹੀਂ ਦੇਣੀ। ਜਿਸ ਤਰ੍ਹਾਂ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦੱਸਿਆ ਹੋਇਆ ਪਹਿਲਾਂ ਸਟਾਰਟਿੰਗ ਦੇ ਵਿੱਚ, ਤੁਸੀਂ ਉਸ ਤਰੀਕੇ ਨਾਲ ਹੀ ਢਾਲ ਦੇਣੀ ਆ। ਉੱਪਰ ਵਾਲਾ ਜਿਹੜਾ ਤਰੀਕਾ ਤੁਹਾਨੂੰ ਮੈਂ ਦੱਸਿਆ ਵਾ ਕਿ ਤੁਸੀਂ ਕੀ ਗਲਤੀਆਂ ਕਰਦੇ ਜੇ, ਉਸ ਤਰੀਕੇ ਨਾਲ ਤੁਸੀਂ ਢਾਲ ਨਹੀਂ ਦੇਣੀ। ਜਿੱਥੇ ਮੈਂ ਚੌਕ ਦੇ ਨਾਲ ਫਿਰ ਡਾਰਕ ਕੀਤਾ ਹੋਇਆ ਸੀ, ਤੁਸੀਂ ਉਸ ਤਰੀਕੇ ਨਾਲ ਹੀ ਢਾਲ ਦੇਣੀ ਆ। ਤੇ ਢਾਲ ਦੇਣ ਤੋਂ ਬਾਅਦ ਆਪਾਂ ਜਿਹੜੀ ਸੀਨ ਲਗਾਉਣੀ ਆ, ਇਸ ਤਰੀਕੇ ਨਾਲ ਸੀਨ ਲਗਾਉਣੀ ਆ ਆਪਾਂ। ਤੇ ਸੀਨ ਆਪਾਂ ਇਸ ਤਰੀਕੇ ਨਾਲ ਲਗਾਉਣੀ ਆ ਕਿ ਜਿਹੜੀ ਆਪਣਾ ਕੱਪੜਾ ਬਰਾਬਰ ਹੋਣਾ ਚਾਹੀਦਾ ਆਪਣਾ। ਤੁਸੀਂ ਦੇਖ ਸਕਦੇ ਹੋ ਦੋਨੋਂ ਕੱਪੜੇ ਆਪਣਾ ਬਰਾਬਰ ਫੜੇ ਹੋਏ ਆ ਤੇ ਫਿਰ ਆਪਾਂ ਜਿਹੜੀ ਸਿਲਾਈ ਉਹ ਲਗਾਉਂਦੇ ਪਏ ਵਾਂ। ਆਪਾਂ ਕੱਪੜੇ ਨੂੰ ਖਿੱਚਣਾ ਨਹੀਂ ਹੈ, ਘੱਟ ਵੱਧ ਕੱਪੜਾ ਆਪਾਂ ਨਹੀਂ ਕਰਨਾ। ਆਪਾਂ ਪ੍ਰੋਪਰ ਬਾਹਰਲੀ ਸਾਈਡ ਤੇ ਕੱਪੜਾ ਆਪਣਾ ਇੱਕੋ ਜਿੱਕਾ ਹੀ ਆਉਣਾ ਚਾਹੀਦਾ, ਦੋਨੋਂ ਸਾਈਡ ਦਾ ਕੱਪੜਾ ਆਪਣਾ ਪ੍ਰੋਪਰ ਸਹੀ ਆਉਣਾ ਚਾਹੀਦਾ ਵਾ। ਤੇ ਫਿਰ ਆਪਾਂ ਨਾਲ ਦੀ ਨਾਲ ਸਿਲਾਈ ਲਗਾਈ ਜਾਣੀ ਤੇ ਨਾਲ ਦੀ ਨਾਲ ਕੱਪੜੇ ਨੂੰ ਆਪਾਂ ਸੈੱਟ ਕਰੀ ਜਾਣਾ ਕਿ ਆਪਣਾ ਕੱਪੜਾ ਲਾਈਨਿੰਗ ਵਾਲਾ ਵਾ, ਕਿ ਲਾਈਨਿੰਗ ਦੇ ਵਿੱਚ ਆਪਣੇ ਕੋਈ ਝੋਲ ਨਾ ਰਹਿ ਜੇ। ਜਿਸ ਤਰ੍ਹਾਂ ਆਪਾਂ ਸਿਲਾਈ ਲਗਾਉਣ ਵੇਲੇ ਆਪਾਂ ਵੇਂਹਦੇ ਨਹੀਂ, ਨੀਚੋਂ ਕੱਪੜਾ ਆਪਾਂ ਨਹੀਂ ਵੇਂਹਦੇ ਤੇ ਬਾਅਦ 'ਚੋਂ ਆਪਣੀ ਜਿਹੜੀ ਲਾਈਨਿੰਗ ਹੁੰਦੀ ਆ ਉਹ ਵਿੱਚ ਇਕੱਠੀ ਹੋ ਜਾਂਦੀ ਹੈ ਸੀਨ ਲਗਾਉਣ ਤੋਂ ਬਾਅਦ। ਤੇ ਆਪਾਂ ਬਾਅਦ ਵਿੱਚ ਵੇਖਦੇ ਹਾਂ, ਆਪਾਂ ਸੀਨ ਲਗਾਉਣ ਤੋਂ ਪਹਿਲਾਂ ਹੀ ਆਪਾਂ ਨਾਲ ਦੀ ਨਾਲ ਚੈੱਕ ਕਰੀ ਜਾਣਾ ਵਾ ਤੇ ਨਾਲ ਦੀ ਨਾਲ ਆਪਾਂ ਜਿਹੜੀ ਸਿਲਾਈ ਉਹ ਲਗਾਈ ਜਾਣੀ ਆ।
ਤੇ ਨਿਸ਼ਾਨ ਲਗਾਉਣ ਦੇ ਨਾਲ ਆਪਣਾ ਇਹ ਹੁੰਦਾ, ਜੇ ਤੁਸੀਂ ਪਹਿਲੀ ਵਾਰ ਸਲਵਾਰ ਮਤਲਬ ਸਟਿਚ ਕਰ ਲੈਂਦੇ ਹੋ, ਤੁਹਾਨੂੰ ਸੀਨ ਲਗਾਉਣੀ ਨਹੀਂ ਆਉਂਦੀ, ਤੁਸੀਂ ਚੌਕ ਦੇ ਨਾਲ ਨਿਸ਼ਾਨ ਲਗਾ ਕੇ ਤੇ ਉਸ ਤੋਂ ਬਾਅਦ ਉਹਦੇ ਉੱਪਰ ਉੱਪਰ ਤੁਸੀਂ ਜਿਹੜੀ ਸਿਲਾਈ ਲਗਾ ਲੈਣੀ ਆ ਤੇ ਜਿਹੜੀ ਤੁਹਾਡੀ ਸਿਲਾਈ ਹੈ ਪਰਫੈਕਟ ਸਹੀ ਆਵੇਗੀ। ਤੇ ਤੁਸੀਂ ਇਸ ਤਰੀਕੇ ਨਾਲ ਜਿਹੜੀ ਸਲਵਾਰ ਦੇ ਵਿੱਚ ਸੀਨ ਦੀ ਢਾਲ ਦੇ ਸਕਦੇ ਹੋ, ਤੁਹਾਡੀ ਸਲਵਾਰ ਜਿਹੜੀ ਪਰਫੈਕਟ ਸਹੀ ਬਣੇਗੀ। ਤੁਸੀਂ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਿਓ, ਤੁਹਾਨੂੰ ਬਹੁਤ ਹੀ ਇੱਕ ਤਰੀਕਾ ਵਧੀਆ ਦੱਸਿਆ ਹੋਇਆ। ਤੁਸੀਂ ਇਸ ਤਰੀਕੇ ਨਾਲ ਜਿਹੜੀ ਮੋਹਰੀ ਦੀ ਜਿਹੜੀ ਢਾਲ ਹੈ ਉਹ ਦੇ ਸਕਦੇ ਹੋ। ਤੇ ਆਪਾਂ ਇਸ ਸਿਲਾਈ ਨੂੰ ਡਬਲ ਕਰ ਲਾਂਗੇ। ਤੇ ਆਪਾਂ ਦੋਨੋਂ ਸਾਈਡ ਤੇ ਜਿਹੜੀ ਸਿਲਾਈ ਸੀ ਉਹ ਲਗਾ ਲਈ ਹੋਈ। ਤੁਸੀਂ ਇਸ ਤਰੀਕੇ ਨਾਲ ਸਿਲਾਈ ਲਗਾ ਲੈਣੀ ਹੈ ਤੇ ਆਪਣਾ ਢਾਲ ਇਸ ਤਰੀਕੇ ਨਾਲ ਪੌਂਚੇ ਦਿੱਤੀ ਹੋਈ ਆ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਜੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।